ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ #Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਅਮਰੀਕਾ ਦੇ ਵੱਲੋਂ 104 ਭਾਰਤੀਆਂ ਨੂੰ ਡਿਪੋਰਟ ਕਰਨ ਤੋਂ ਬਾਅਦ ਬਹੁਤ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਹੁਣ ਬਾਕੀ ਭਾਰਤੀਆਂ ਦਾ ਕੀ ਹੋਵੇਗਾ ਜਿਹੜੇ ਅਮਰੀਕਾ ਦੇ ਵਿੱਚ ਇਸ ਵੇਲੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਭਾਰਤੀ ਹੈਗੇ ਨੇ ਜਿਹੜੇ ਅਮਰੀਕਾ ਦੇ ਵਿੱਚ ਇਸ ਵੇਲੇ ਬੈਠੇ ਹੋਏ ਨੇ। ਕੋਈ ਡੋਂਕੀ ਲਾ ਕੇ ਗਿਆ, ਕੋਈ ਕਿਸੇ ਤਰੀਕੇ ਦੇ ਨਾਲ ਗਿਆ, ਤਾਂ ਉਹਨਾਂ ਦੀ ਇਸ ਵੇਲੇ ਕੀ ਸਿਚੁਏਸ਼ਨ ਹੈ, ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ? ਕਿਉਂਕਿ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਨੂੰ ਕੈਂਪਾਂ 'ਚ ਰੱਖਿਆ ਹੋਇਆ, ਕਿਸੇ ਦੇ ਟਰੈਕਰ ਲਾਏ ਹੋਏ ਨੇ, ਲੋਕ ਕੰਮਾਂ ਤੇ ਨਹੀਂ ਜਾ ਰਹੇ, ਤਾਂ ਕੀ ਹਾਲਾਤ ਨੇ? ਜਾਂ ਫਿਰ ਜਿਵੇਂ ਇੱਕ ਜਹਾਜ਼ ਆ ਗਿਆ, ਕੀ ਹੋਰ ਜਹਾਜ਼ ਇਵੇਂ ਭਾਰਤ ਆਉਣਗੇ ਕਿ ਜਾਂ ਫਿਰ ਇਹਦੇ ਉੱਪਰ ਜਿਹੜਾ ਫੁੱਲ ਸਟਾਪ ਹੁਣ ਲੱਗ ਜਾਏਗਾ? ਇਹਦੇ ਨਾਲ ਹੀ ਗੱਲ ਕੈਨੇਡਾ ਨੂੰ ਲੈ ਕੇ ਵੀ ਕਰਾਂਗੇ, ਕਿਉਂਕਿ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਅਮਰੀਕਾ ਤੋਂ ਬਾਅਦ ਸ਼ਾਇਦ ਕੈਨੇਡਾ ਵੀ ਡਿਪੋਰਟ ਕਰੇਗਾ, ਪਰ ਕੀ ਇਹ ਗੱਲ ਸੱਚ ਹੈਗੀ ਹੈ ਜਾਂ ਨਹੀਂ? ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਗੱਲਬਾਤ ਕਰਦੇ ਹਾਂ। ਮੇਰੇ ਨਾਲ ਇਮੀਗ੍ਰੇਸ਼ਨ ਮਾਹਰ ਸੁਕਾਂਤ ਤ੍ਰਿਵੇਦੀ ਜੀ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਤ੍ਰਿਵੇਦੀ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ ਮਨਪ੍ਰੀਤ ਜੀ, ਐਂਡ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜਿਹੜੇ ਜੁੜ ਰਹੇ ਨੇ ਨਾਲ।
ਬੜੀ ਚਰਚਾ ਹੋ ਰਹੀ ਹੈ ਜੀ, 104 ਭਾਰਤੀਆਂ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਪੈਦਾ ਹੋ ਗਏ ਕਿ ਹੁਣ ਬਾਕੀਆਂ ਦਾ ਕੀ ਹੋਏਗਾ। ਕਹਿੰਦੇ ਨੇ ਕਿ ਲੱਖਾਂ ਦੀ ਗਿਣਤੀ 'ਚ ਭਾਰਤੀ ਇਸ ਵੇਲੇ ਅਮਰੀਕਾ ਦੇ ਵਿੱਚ ਬੈਠੇ ਨੇ। ਇਹ ਜਹਾਜ਼ਾਂ ਦਾ ਸਿਲਸਿਲਾ ਹੁਣ ਸ਼ੁਰੂ ਹੋਇਆ ਮੰਨੀਏ ਕਿ ਜਾਂ ਫਿਰ ਠੱਲ ਪੈ ਜੂ ਇਹਨੂੰ?
ਦੇਖੋ, ਇਹ ਤੇ ਹੁਣ ਇੱਕ ਪਾਲਿਸੀ ਡਿਸੀਜਨ ਹੈ ਯੂਐਸ ਗਵਰਨਮੈਂਟ ਦਾ ਵੀ ਇਹਨੂੰ ਠੱਲ ਪਏਗੀ ਕਿ ਜਹਾਜ਼ਾਂ ਦਾ ਸਿਲਸਿਲਾ ਚੱਲਦਾ ਰਹੇਗਾ। ਬਟ ਇੱਕ ਜਿਹੜਾ ਜਹਾਜ਼ ਆਇਆ ਜਿਹਨੇ ਅੰਮ੍ਰਿਤਸਰ ਲੈਂਡ ਕੀਤਾ, ਜਿਹ 'ਚ ਇਕੱਲੇ ਪੰਜਾਬੀ ਨਹੀਂ ਸੀਗੇ, ਪੰਜਾਬੀ 1/3 ਹੀ ਸੀਗੇ, ਪੰਜਾਬੀਆਂ ਨਾਲੋਂ ਵੱਧ ਗੁਜਰਾਤੀ ਔਰ ਹਰਿਆਣਵੀ ਸੀਗੇ ਉਹਦੇ ਵਿੱਚ।
ਹੂੰ ਜੀ ਹੂੰ
ਪਰ ਕਿਉਂਕਿ ਲੈਂਡ ਪੰਜਾਬ 'ਚ ਕੀਤਾ, ਇਹਦੇ ਪਿੱਛੇ ਵੀ ਕੀ ਪੋਲਿਟਿਕਸ ਹੋ ਰਹੀ ਹੈ ਜਾਂ ਕੀ ਚਰਚਾਵਾਂ, ਇੱਕ ਵੱਖਰਾ ਮੁੱਦਾ ਹੈਗਾ।
ਹੂੰ ਜੀ
105 ਭਾਰਤੀਏ ਉਹਦੇ ਵਿੱਚੋਂ ਬਾਹਰ ਨਿਕਲੇ ਨੇ, ਜਿਨ੍ਹਾਂ ਨੇ ਕਿ ਬਹੁਤ ਸਾਰਾ ਪੈਸਾ ਖਰਚ ਕਰਕੇ ਔਰ ਇੱਕ ਤਰੀਕੇ ਨਾਲ ਹਿਊਮਨ ਟ੍ਰੈਫਿਕਿੰਗ ਦੇ ਰਸਤੇ, ਹਿਊਮਨ ਸਮਗਲਿੰਗ ਦੇ ਰਸਤੇ ਉਹ ਅਮਰੀਕਾ ਪਹੁੰਚੇ।
ਹੂੰ
ਔਰ ਜੋ ਮੈਨੂੰ ਸੁਣਨ ਚ ਆਇਆ ਹੈਗਾ, ਹਾਲੇ ਕੁਝ ਸਰਕਾਰ ਵੱਲੋਂ ਤੇ ਇਸ ਤੇ ਪੁਖਤਾ ਬਿਆਨ ਨਹੀਂ ਹੈ, ਪਰ ਤੁਹਾਡੇ ਵਰਗੇ ਪੱਤਰਕਾਰ ਦੋਸਤਾਂ ਨੇ ਦੱਸਿਆ ਵੀ ਉਹ ਦੋ ਲੋਕ ਉਹ ਸੀਗੇ ਜਿਹੜੇ ਹਾਲੇ ਲੇਟੈਸਟ ਹੀ ਉੱਥੇ ਪਹੁੰਚੇ ਆ। ਕੋਈ 15 ਦਿਨ ਪਹਿਲਾਂ ਪਹੁੰਚਿਆ, ਕੋਈ 25 ਦਿਨ ਪਹਿਲਾਂ ਪਹੁੰਚਿਆ, ਕੋਈ ਮਹੀਨਾ ਪਹਿਲਾਂ ਪਹੁੰਚਿਆ।
ਹੂੰ ਰਾਈਟ
ਸੋ ਉੱਥੋਂ ਅਸੀਂ ਇੱਕ ਇਨਫਰੈਂਸ ਤੇ ਨਿਕਾਲ ਸਕਦੇ ਹਾਂ ਵੀ ਇਹ ਉਹ ਲੋਕ ਸੀਗੇ ਜਿਹੜੇ ਲੇਟੈਸਟ ਫੜੇ ਗਏ ਸੀਗੇ।
ਹੂੰ
ਉਹਨਾਂ ਤੇ ਅੱਗੇ ਤੇ ਜਿਸ ਤਰ੍ਹਾਂ ਹੁੰਦਾ ਸੀਗਾ ਵੀ ਕੇਸ ਚੱਲਿਆ, ਵਕੀਲ ਅੱਗੇ ਕੀਤਾ, ਵਕੀਲ ਨੇ ਤੁਹਾਨੂੰ ਬੇਲ ਬੌਂਡ ਦਵਾਇਆ, ਉੱਥੋਂ ਬੌਂਡ ਤੁਸੀਂ ਭਰਿਆ ਤੇ ਉਹ ਤੁਹਾਨੂੰ ਛੋੜ ਦਿੰਦੇ ਸੀ, ਜਾਓ ਕੰਮ ਕਰੋ, ਜਦੋਂ ਤੁਹਾਡਾ ਕੇਸ ਫਾਈਨਲਾਈਜ਼ ਕਰਾਂਗੇ ਅਸੀਂ ਉਦੋਂ ਤੁਹਾਨੂੰ ਆਉਣਾ ਪਏਗਾ ਜਾਂ ਡਿਪੋਰਟ ਕਰਾਂਗੇ ਜਾਂ ਇੱਥੇ ਤੁਹਾਨੂੰ ਰਾਈਟਸ ਦੇਵਾਂਗੇ ਰਹਿਣ ਦੇ।
ਹਾਂ ਰਾਈਟ
ਸੋ ਉਹਨਾਂ ਲੋਕਾਂ ਦੇ ਕੇਸ ਇਹਨਾਂ ਨੇ ਫਟਾਫਟ ਨਜਿੱਠੇ, ਖਤਮ ਕੀਤੇ, ਉਹਨਾਂ ਨੂੰ ਉਸੇ ਵੇਲੇ ਕੇਸ ਸਾਰੇ ਖਤਮ ਕਰਕੇ ਤੇ ਇੰਡੀਆ ਭੇਜ ਦਿੱਤਾ।
ਹੂੰ ਹੂੰ ਰਾਈਟ
ਸੋ ਇਹ ਚੀਜ਼ ਤੇ ਬਿਲਕੁਲ ਸਾਹਮਣੇ, ਇਹ ਲੇਟੈਸਟ ਫੜੇ ਹੋਏ ਲੋਕ ਸੀਗੇ।
ਜੀ
ਹਾਲੇ ਇਸ ਤੋਂ ਬਾਅਦ ਹੁਣ ਜਿਹੜੇ ਲੋਕ ਆਲਰੇਡੀ ਅਮਰੀਕਨ ਸੁਸਾਇਟੀ 'ਚ ਵਿਚਰ ਰਹੇ ਨੇ, ਜਿਨ੍ਹਾਂ ਤੇ ਟਰੈਕਰਸ ਲੱਗੇ ਹੋਏ ਨੇ, ਜਿਨ੍ਹਾਂ ਦਾ ਡੇਟਾ ਸਾਰਾ ਯੂਐਸ ਕੋਲ, ਅੱਗੇ ਵੀ ਲਾਸਟ ਟਾਈਮ ਜਿਹੜੀ ਤੁਸੀਂ ਮੇਰੇ ਨਾਲ ਗੱਲ ਕੀਤੀ ਸੀ, ਮੈਂ ਤੁਹਾਨੂੰ ਕਿਹਾ ਸੀ ਇਹੋ ਜਿਹਾ ਕੋਈ ਨਹੀਂ ਜਿਹਦਾ ਡੇਟਾ ਨਹੀਂ ਹੈ।
ਹਾਂ ਹੂੰ ਹਾਂ
ਡਾਟਾ ਉਹਨਾਂ ਕੋਲ ਸਾਰਾ ਹੈਗਾ, ਟਰੈਕਿੰਗ ਉਹਨਾਂ ਕੋਲ ਸਾਰਿਆਂ ਦੀ ਹੈਗੀ ਹੈ।
ਰਾਈਟ
ਹੁਣ ਦੇਖਦੇ ਹਾਂ ਉਹਨਾਂ ਤੇ ਕੋਈ ਐਸੀ ਗਾਜ ਤੇ ਨਹੀਂ ਗਿਰਦੀ, because ਉਹ ਇੱਕ ਬਹੁਤ ਟਫ ਚੀਜ਼ ਹੋ ਜਾਏਗੀ।
ਹੂੰ
ਉਹ ਲੋਕ ਆਪਣੀ ਦੁਨੀਆ ਉੱਥੇ ਵਸਾ ਚੁੱਕੇ ਨੇ, ਕਿਸੇ ਨੇ ਉੱਥੇ ਕਾਰੋਬਾਰ ਸ਼ੁਰੂ ਕਰ ਲਿਆ, ਕੋਈ ਘਰ ਦੇ ਪੈਸੇ ਦੇਈ ਬੈਠਾ ਹੈਗਾ, ਆਪਣੇ ਆਪਣੇ ਰੂਟੀਨ ਦੇ ਵਿੱਚ ਉਹ ਲੋਕ ਉੱਥੇ ਵਸ ਚੁੱਕੇ ਨੇ।
ਰਾਈਟ ਹਾਂ ਹੂੰ
ਪਰ ਇੱਕ ਸਿਲਵਰ ਲਾਈਨਿੰਗ ਵੀ ਆ, ਵਿਚਾਰਿਆਂ ਨੇ ਕੁਝ ਪੈਸਾ ਕਮਾ ਕੇ ਭੇਜ ਵੀ ਦਿੱਤਾ ਹੋਇਆ, ਜਿਹਨਾਂ ਕੁਝ ਸਾਲ ਹੋ ਗਏ ਨੇ।
ਬਿਲਕੁਲ ਹਾਂ
ਪਰ ਇੱਥੇ ਸਭ ਤੋਂ ਵੱਡਾ ਮੁੱਦਾ ਹੈਗਾ ਸਾਡੀ ਸੁਸਾਇਟੀ ਲਈ, ਸਾਡੀ ਸਰਕਾਰ ਦੇ ਲਈ ਵੀ ਆਹ ਜਿਹੜੇ ਬੰਦੇ ਗਏ ਨੇ, ਕਿਆ ਇਹਨਾਂ ਨੂੰ ਭੇਜਣ ਵਾਲਿਆਂ ਤੇ ਕੋਈ ਐਕਸ਼ਨ ਹੋਏਗਾ ਕਿ ਪਹਿਲੇ ਦੀ ਤਰ੍ਹਾਂ ਹਮੇਸ਼ਾ ਇਹ ਚੀਜ਼ ਫਾਈਲਾਂ 'ਚ ਦੱਬ ਕੇ ਰਹਿ ਜਾਏਗੀ ਜਾਂ ਦੋ ਚਾਰ ਕਾਂ ਮਾਰ ਕੇ ਟੰਗ ਦਿੱਤੇ ਜਾਣਗੇ?
ਹੂੰ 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 ਬਿਲਕੁਲ। ਹੂੰ ਹੂੰ
ਸੋ ਚਾਹੀਦਾ ਤੇ ਇਹ ਹੈ ਵੀ ਜਿਹੜੇ ਲੋਕਾਂ ਨੇ ਇਹਨਾਂ ਨੂੰ ਭੇਜਿਆ, ਕਾਨੂੰਨ ਦੀ ਧੱਜੀਆਂ ਉਡਾਈਆਂ ਨੇ, ਲੋਕਾਂ ਦੀ ਜਾਨਾਂ ਨਾਲ ਖੇਡੇ ਨੇ, ਇੰਨਾ ਰੁਪਈਆ ਇਨਵੋਲਵ ਹੈਗਾ ਵਿੱਚ, ਐਟਲੀਸਟ ਭਾਰਤ ਸਰਕਾਰ ਜਿਹੜੇ ਭਾਰਤ ਦੇ ਲੋਕ ਇਸ ਗਲਤ ਧੰਦੇ 'ਚ ਸੰਲਿਪਤ ਨੇ, ਉਹਨਾਂ ਤੇ ਜ਼ਰੂਰ ਕੋਈ ਐਕਸ਼ਨ ਕਰੇ।
ਹੂੰ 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 ਵਾਕਈ ਐਕਸ਼ਨ ਹੋਣਾ ਚਾਹੀਦਾ। ਜਿਵੇਂ ਦੱਸ ਰਹੇ ਨੇ ਕਿ ਬਾਕੀ ਭਾਰਤੀ ਉੱਥੇ ਬਹੁਤ ਵੱਡੀ ਗਿਣਤੀ 'ਚ ਨੇ ਅਮਰੀਕਾ ਦੇ ਵਿੱਚ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਟਰੈਕਰ ਲੱਗੇ ਹੋਏ ਨੇ, ਇਹ ਕਿੰਨੇ ਕੁ ਭਾਰਤੀ ਹੈਗੇ ਨੇ ਜਿਨ੍ਹਾਂ ਦੇ ਉੱਪਰ ਇਸ ਤਰੀਕੇ ਦੇ ਨਾਲ ਨਜ਼ਰ ਰੱਖੀ ਜਾ ਰਹੀ ਹੈ ਕਿ ਜਾਂ ਫਿਰ ਸਾਰਾ ਹੀ ਜਿਹੜਾ 7.25 ਲੱਖ ਦਾ ਜ਼ਿਕਰ ਹੁੰਦਾ?
ਦੇਖੋ, 7, 7.25 ਲੱਖ, 7 ਲੱਖ ਦੀ ਜਿਹੜੀ ਫਿਗਰ ਆ ਰਹੀ ਹੈ, ਉਹ ਉਹ ਲੋਕ ਨੇ ਜਿਹੜੇ ਉਹਨਾਂ ਕੋਲ ਡਾਕੂਮੈਂਟਡ ਹੈਗੇ, ਜਿਨ੍ਹਾਂ ਦੇ ਕੇਸ ਚੱਲ ਰਹੇ ਨੇ। ਉਹਨਾਂ ਚੋਂ ਬਹੁਤ ਸਾਰਿਆਂ ਨੇ ਆਪਣੇ ਕੇਸ ਜਿੱਤ ਵੀ ਲੈਣੇ ਨੇ, ਬਹੁਤ ਸਾਰਿਆਂ ਨੇ ਹਾਲੇ ਕੁਛ ਟਾਈਮ ਵੀ ਪੈਣਾ ਹੈਗਾ।
ਠੀਕ ਹੈ। ਹੂੰ ਜੀ।
ਪਰ ਜੇ ਆਪਾਂ ਗੱਲ ਕਰੀਏ ਵੀ 7 ਦਾ 7 ਲੱਖ ਇੰਡੀਆ ਭੇਜ ਦੇਣਗੇ, ਨਹੀਂ ਹੋ ਸਕਦਾ। ਅਮਰੀਕਾ ਨੂੰ ਵੀ ਲੋੜ ਹੈਗੀ ਹੈ ਇਹਨਾਂ ਲੋਕਾਂ ਦੀ, ਇਮੀਗ੍ਰੈਂਟਸ ਦੀ।
ਹੂੰ
ਜੇ ਤੁਸੀਂ ਦੇਖੋ, ਪ੍ਰੋਫਾਈਲਿੰਗ ਕਰੋ, ਜਿਹੜੇ ਪੰਜਾਬ ਦਾ ਬੰਦਾ ਜਾਂਦਾ, ਉਹ ਅਮਰੀਕਾ 'ਚ ਕੀ ਕੰਮ ਕਰ ਰਿਹਾ?
ਰਾਈਟ।
ਉਹ ਟੈਕਸੀਆਂ ਚਲਾ ਰਹੇ ਨੇ, ਉਹ ਕੰਸਟਰਕਸ਼ਨ ਬਿਜ਼ਨਸ, ਕੰਸਟਰਕਸ਼ਨ ਦੇ ਵਿੱਚ ਹੈਗੇ ਨੇ, ਉਹ ਲੋਕ ਟਰੱਕ ਚਲਾ ਰਹੇ ਨੇ।
ਹੂੰ ਹੂੰ ਹਾਂ
ਸੋ ਅਮਰੀਕਾ ਨੂੰ ਵੀ ਇਹਨਾਂ ਲੋਕਾਂ ਦੀ ਲੋੜ ਤੇ ਹੈਗੀ ਹੈ, ਬਟ ਉਹ ਇਹ ਚਾਹੁੰਦੇ ਇੱਕ ਸਟਰੋਂਗ ਮੈਸੇਜ ਭੇਜਿਆ ਵੀ ਸਹੀ ਰਸਤੇ ਤੋਂ ਆਓ ਅਮਰੀਕਾ, America is open, ਸਹੀ ਰਸਤੇ ਤੋਂ ਆਓ, ਸਟੂਡੈਂਟ ਵੀਜ਼ੇ ਰਾਹੀਂ ਆਓ, ਵਰਕ ਵੀਜ਼ਾਸ ਰਾਹੀਂ ਆਓ, H1B visas ਰਾਹੀਂ ਆਓ, ਅਸੀਂ ਤੁਹਾਨੂੰ ਸਰਹੱਦਾਂ ਨਹੀਂ ਟੱਪਣ ਦੇਣੀਆਂ, ਅਸੀਂ ਤੁਹਾਨੂੰ ਬਾਰਡਰ ਨਹੀਂ ਟੱਪਣ ਦੇਣੇ।
ਹਾਂ ਹੂੰ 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 ਰਾਈਟ।
ਔਰ ਕਿਤੇ ਨਾ ਕਿਤੇ, ਕਿਉਂਕਿ ਮਨਪ੍ਰੀਤ, ਤੁਸੀਂ ਵੀ ਫੋਲੋ ਕਰਦੇ ਹੋ ਅਮਰੀਕਾ ਨੂੰ, ਅਮਰੀਕਾ ਦੇ ਵਿੱਚ ਜਿਹੜਾ ਕ੍ਰਾਈਮ ਹੈਗਾ, ਉਹ ਸਾਊਥ ਅਮਰੀਕਾ ਤੋਂ ਜਿਹੜਾ ਬੰਦਾ ਇਲੀਗਲ ਅਮਰੀਕਾ 'ਚ ਆਇਆ, ਬੜਾ ਵੱਡਾ ਮਾਫੀਆ ਹੈਗਾ ਅਮਰੀਕਾ 'ਚ।
ਹੂੰ ਹੂੰ ਹੂੰ
ਡਰੱਗਸ ਦੀ ਸਾਰੀ ਇੰਡਸਟਰੀ ਉਹ ਲੋਕ ਕੰਟਰੋਲ ਕਰਦੇ ਨੇ।
ਹੂੰ
ਅਮਰੀਕਾ ਦੇ ਕਾਫੀ ਸਾਰੇ 2 ਨੰਬਰ ਦੇ ਧੰਦੇ ਸਾਊਥ ਅਮਰੀਕਨਸ ਕੰਟਰੋਲ ਕਰਦੇ ਨੇ।
ਰਾਈਟ।
ਸੋ ਟਰੰਪ ਉਹਨੂੰ ਵੀ ਨੱਥ ਪਾਣਾ ਚਾਹੁੰਦਾ।
ਹਾਂ
ਇੰਡੀਅਨ ਨੰਬਰ ਤੇ ਕੁਝ ਵੀ ਨਹੀਂ ਹੈ, ਬਹੁਤ ਥੋੜਾ।
ਹੂੰ
ਜੋ ਇਫੈਕਟ ਸਾਊਥ ਅਮਰੀਕਾ ਦੇ ਲੋਕਾਂ ਤੇ ਪੈਣਾ, ਮੈਕਸੀਕੋ ਵਾਲਿਆਂ ਤੇ, ਕੋਲੰਬੀਆ ਵਾਲਿਆਂ ਤੇ, ਬ੍ਰਾਜ਼ੀਲ ਵਾਲਿਆਂ ਤੇ, ਹੁਣ ਜਿਹੜੇ ਗੁਆਟੇਮਾਲਾ, ਇਹੋ ਜਿਹੇ ਕਿੰਨੇ ਸਾਰੇ ਕੰਟਰੀਜ਼ ਹੈਗੇ, ਬੜੇ ਗਰੀਬ ਕੰਟਰੀ ਹੈਗੇ, ਔਰ ਉੱਥੋਂ ਡਰੱਗਸ ਦੀ ਸਪਲਾਈ ਸਾਰੀ ਅਮਰੀਕਾ 'ਚ ਜਾਂਦੀ ਹੈ।
ਹਾਂ ਹੂੰ ਰਾਈਟ।
ਸੋ ਉਹਨਾਂ ਤੇ ਬਹੁਤ ਵੱਡਾ ਇਫੈਕਟ ਪੈਣਾ, ਪਰ that doesn't concern us, ਸਾਨੂੰ ਤੇ ਆਪਣੇ ਬੰਦਿਆਂ ਨਾਲ ਹੈਗਾ।
ਹੂੰ ਹਾਂ
ਸੋ ਮੰਦਭਾਗਾ ਹੈਗਾ ਵੀ ਬੰਦਿਆਂ ਤੇ ਬੁਰੀ ਬੀਤੀ ਹੈ, ਪਰ ਕਿਤੇ ਨਾ ਕਿਤੇ ਇੱਕ ਸਟਰੋਂਗ ਮੈਸੇਜ ਹੈਗਾ ਵੀ ਇਲੀਗਲ ਐਕਟੀਵਿਟੀ ਤੁਸੀਂ ਵੀ ਨਹੀਂ ਕਰੋ।
ਹੂੰ ਹੂੰ ਹੂੰ
ਤੁਸੀਂ ਖੁਦ ਚੱਲ ਕੇ ਕਿਸੇ ਕੋਲ ਗਏ ਹੋ ਵੀ ਮੈਂ ਬਾਹਰ ਜਾਣਾ ਚਾਹੁੰਦਾ ਪੈਸੇ ਲਾ ਕੇ, ਜਿੰਨਾ ਕਸੂਰ ਉਸ ਬੰਦੇ ਦਾ ਜਿਹਨੇ ਤੁਹਾਨੂੰ ਭੇਜਿਆ ਇਸ ਤਰੀਕੇ ਨਾਲ, ਓਨਾ ਕਸੂਰ ਉਹਦਾ ਵੀ ਹੈਗਾ ਜਿਹੜਾ ਗਿਆ।
ਹਾਂ ਹੂੰ ਹੂੰ
ਸੋ ਬਰਾਬਰ ਦਾ ਕਸੂਰ ਹੈ। ਪਰ ਹਾਂ, ਇਸ ਵੇਲੇ ਹੁਣ ਜਿਹੜਾ ਕਹਿੰਦੇ ਨਾ ਇੱਕ ਲਹਿਰ ਉਹੋ ਜਿਹੀ ਚੱਲ ਜਾਣੀ ਵੀ ਇਹ ਵਿਚਾਰੇ ਹੋ ਗਏ, ਵਿਚਾਰੇ ਤੇ ਹੋ ਹੀ ਗਏ, ਸਾਰੀ ਜੀਵਨ ਭਰ ਦੀ ਕਮਾਈ ਲੁੱਟ ਗਈ ਉਹਨਾਂ ਦੀ, ਜ਼ਮੀਨਾਂ ਵਿਕ ਗਈਆਂ, ਘਰ ਦੇ ਕਰਜ਼ੇ ਥੱਲੇ ਆ ਗਏ, ਪਰ ਕੋਈ ਬੁਲਾਉਣ ਨਹੀਂ ਗਿਆ ਸੀ ਘਰ, ਆਪ ਗਏ ਆ।
ਹੂੰ ਹਾਂ ਹਾਂ ਬਿਲਕੁਲ। ਹੂੰ ਪਰ ਜਿਵੇਂ ਸਮੱਸਿਆ ਇਹ ਹੋ ਗਈ ਕਿ ਜਿਵੇਂ ਜ਼ਿਕਰ ਹੁੰਦਾ ਸੀਗਾ ਪਹਿਲਾਂ ਕਿ ਗ੍ਰਿਫਤਾਰੀਆਂ ਹੋ ਰਹੀਆਂ ਨੇ ਜਾਂ ਉੱਥੇ ਜਾ ਕੇ ਛਾਪੇ ਮਾਰੇ ਜਾ ਰਹੇ ਨੇ, 18,000 ਦਾ ਨੰਬਰ ਆ ਗਿਆ, ਉੱਥੇ ਇੰਨੇ ਭਾਰਤੀ ਨਿਗਰਾਨੀ ਦੇ ਵਿੱਚ ਆ ਗਏ, ਉਹ ਤਾਂ ਮੈਨੂੰ ਲੱਗਦਾ ਇੱਕ ਪਾਸੇ ਰਹਿ ਗਏ। ਇਹ ਤਾਂ ਫਰੈਸ਼ ਕੇਸ ਸੀਗੇ ਜਿਹੜੇ ਸਾਹਮਣੇ ਆਏ।
ਇਹ ਤਾਂ ਜਿਹੜੇ ਕੈਂਪਾਂ 'ਚ ਹਾਲੇ ਗਏ ਸੀਗੇ।
ਜਿਵੇਂ ਤੁਸੀਂ ਕਿਹਾ ਕਿ ਇਹ ਤਾਂ ਇੱਕ ਵੱਡਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਕੀ ਲੱਗਦਾ ਕਿ ਸਿਰਫ ਟਰੰਪ ਇਹ ਕਹਿਣਾ ਚਾਹੁੰਦੇ ਨੇ ਕਿ ਹੁਣ ਤੁਸੀਂ ਗਲਤ ਰਸਤੇ ਤੋਂ ਨਾ ਆਇਓ, ਜਿਹੜੇ ਆ ਗਏ ਉਹ ਤਾਂ ਫਿਰ ਹੁਣ ਆ ਗਏ?
ਯੈਸ, ਇਹ ਤੇ ਸਾਡਾ ਇਨਫਰੈਂਸ ਹੈ, ਅਸੀਂ ਉਹਦੇ ਮਨ 'ਚ ਕੀ ਹੈਗਾ, ਉਹ ਕੀ ਉਹਨਾਂ ਦੀ ਚੱਲ ਰਿਹਾ ਹੈਗੀ ਵਿਚਾਰਧਾਰਾ, ਇਹ ਉਹਦਾ ਕਲੋਜ਼ ਕੋਰ ਗਰੁੱਪ ਜਾਣਦਾ।
ਹਾਂ
ਇਹ ਤੇ ਸਾਡੇ ਅਸੀਂ ਇਨਫਰੈਂਸ ਕੱਢ ਲੈਂਦੇ ਨਾ ਵੀ ਯਾਰ ਲੱਗਦਾ ਇਹਦਾ ਮਤਲਬ ਇਹੀ ਹੈਗਾ ਵੀ ਹਾਲੇ ਪੁਰਾਣਾ ਬੰਦਾ ਕੋਈ ਨਹੀਂ ਹੈ, ਸਾਰੇ ਉਹੀ ਸੀ ਜਿਹੜੇ ਲੇਟੈਸਟ ਗਏ ਨੇ।
ਹਾਂ ਹਾਂ
ਸੋ ਸ਼ਾਇਦ ਅਮਰੀਕਾ ਦੀ ਸਰਕਾਰ ਇਹ ਮੈਸੇਜ ਪਹੁੰਚਾਉਣਾ ਚਾਹੁੰਦੀ ਹੈ ਵੀ ਗਲਤ ਰਸਤਿਆਂ ਰਾਹੀਂ ਸਾਡੇ ਬਾਰਡਰਸ ਕ੍ਰਾਸ ਨਾ ਕਰੀਓ, ਅਸੀਂ ਬਹੁਤ ਸਖਤ ਹਾਂ ਔਰ ਇੱਕ ਸਟ੍ਰਿਕਟ ਐਕਸ਼ਨ ਜ਼ਰੂਰ ਲਵਾਂਗੇ।
ਹੂੰ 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 ਤੁਹਾਡਾ ਤਾਂ ਲੰਬਾ ਤਜਰਬਾ, ਤੁਸੀਂ ਦੇਖਿਆ ਕਿ ਪਿਛਲੇ ਸਾਲਾਂ ਦੇ ਵਿੱਚ ਵੀ ਬੜੇ ਸਾਰੇ ਡਿਪੋਰਟ ਹੋਏ। ਜਿਵੇਂ ਇੱਕ ਇੱਕ ਜਹਾਜ਼ ਦਾ ਤਾਂ ਜ਼ਿਕਰ ਹੋ ਗਿਆ, ਕੋਲੰਬੀਆ 'ਚ ਇੱਕ ਭੇਜਤਾ, ਮੈਕਸੀਕੋ ਇੱਕ ਭੇਜਤਾ, ਭਾਰਤ ਇੱਕ ਭੇਜਤਾ, ਇੱਕ ਤੋਂ ਬਾਅਦ ਦੂਜੇ ਵੀ ਆਉਣ ਦੀ ਸੰਭਾਵਨਾ ਤੁਹਾਨੂੰ ਲੱਗਦੀ ਹੈ ਕਿ ਜਾਂ ਫਿਰ ਰੁਕ ਜਾਏਗਾ ਇਹ ਸਿਲਸਿਲਾ?
ਮੈਨੂੰ ਲੱਗਦਾ ਸ਼ਾਇਦ ਕੁਝ ਜਹਾਜ਼ ਹੋਰ ਆਉਣਗੇ।
ਹੂੰ
ਇੱਥੇ ਇੱਕ ਚੀਜ਼ ਹੋਰ ਮੈਂ ਤੁਹਾਡੇ ਔਰ ਲੋਕਾਂ ਦੇ ਨੋਟਿਸ ਲਿਆਉਣਾ ਚਾਹੁੰਦਾ। 2-3 ਮਹੀਨੇ ਪਹਿਲਾਂ ਇੱਕ ਖਬਰ ਆਈ ਸੀ, ਇੱਕ ਚਾਰਟਰਡ ਫਲਾਈਟ ਜਿਹੜੀ ਸੀਗੀ ਯੂਰਪ ਤੋਂ ਜਾ ਰਹੀ ਸੀਗੀ ਸਾਊਥ ਅਮਰੀਕਾ 'ਚ ਕਿਸੇ ਕੰਟਰੀ 'ਚ, ਤੇ ਉਹ ਫਲਾਈਟ ਉੱਥੋਂ ਵਾਪਸ ਭੇਜੀ ਗਈ ਸੀਗੀ।
ਹੂੰ ਰਾਈਟ, ਫਰਾਂਸ ਵਾਲੇ।
ਤੁਸੀਂ ਵੀ ਇਹ ਖਬਰ ਪੜ੍ਹੀ ਹੋਣੀ ਹੈ।
ਹੂੰ
ਉਹਨਾਂ ਦਾ ਕੀ ਬਣਿਆ ਅੱਜ ਤੱਕ ਸਾਨੂੰ ਤੇ ਪਤਾ ਨਹੀਂ ਲੱਗਾ। ਇੱਕ ਅੱਧੀ ਵਾਰੀ ਨਿਊਜ਼ ਦੇ ਵਿੱਚ ਖਬਰ ਪੜ੍ਹ ਲਈ ਸੀਗੀ ਨਿਊਜ਼ਪੇਪਰ ਦੇ ਵਿੱਚ ਜਾਂ ਇੰਟਰਨੈਟ ਤੇ ਖਬਰ ਦੇਖ ਲਈ ਸੀ।
ਹੂੰ
ਉਸ ਤੇ ਕੀ ਐਕਸ਼ਨ ਹੋਇਆ, ਉਹ ਜਿਹੜੇ ਲੋਕ ਉਸ ਫਲਾਈਟ ਦੇ ਹੈਂਡਲਰ ਸੀ ਉਹਨਾਂ ਦਾ ਕੀ ਬਣਿਆ, ਅੱਜ ਤੱਕ ਕੁਝ ਪਤਾ ਨਹੀਂ।
ਹੂੰ ਹੂੰ ਹੂੰ
ਸੋ ਹਾਈ ਟਾਈਮ ਸਾਡੀ ਸਰਕਾਰ ਇਹਦੇ ਉੱਤੇ ਸਖਤ ਐਕਸ਼ਨ ਲਵੇ ਔਰ ਜਿਹੜੇ ਲੋਕ ਇਹ ਆਏ ਹੈਗੇ ਆ, ਠੀਕ ਹੈ, ਉਹਨਾਂ ਦਾ ਬਹੁਤ ਮਾਲੀ ਨੁਕਸਾਨ ਹੋਇਆ, ਪਰ ਉਹਨਾਂ ਨੂੰ ਇੰਟਰੋਗੇਟ ਕਰਕੇ, ਉਹਨਾਂ ਨਾਲ ਗੱਲ ਕਰਕੇ ਜਿਹੜੇ ਲੋਕ ਇਸ ਧੰਦੇ ਦੇ ਪਿੱਛੇ ਹੈਗੇ ਆ ਉਹਨਾਂ ਨੂੰ ਬੇਨਕਾਬ ਕੀਤਾ ਜਾਏ।
ਹੂੰ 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 ਹੂੰ
ਉਹ 'ਚ ਚਾਹੇ ਕੋਈ ਪੋਲੀਟੀਕਲ ਬੰਦਾ ਹੈ, ਚਾਹੇ ਕੋਈ ਪੈਸੇ ਵਾਲਾ ਆਦਮੀ ਹੈ, ਕਿਸੇ ਦਾ ਲਿਹਾਜ਼ ਨਾ ਕੀਤਾ ਜਾਏ।
ਹੂੰ ਰੂਬੀ ਢੱਲਾ ਦੇ ਬਿਆਨ ਤੋਂ ਬਾਅਦ ਵੀ ਇੱਕ ਨਵੀਂ ਚਰਚਾ ਛਿੜ ਗਈ, ਕਹਿੰਦੇ ਨੇ ਕਿ ਹੁਣ ਅਮਰੀਕਾ ਵਾਲਾ ਰਾਹ ਕੈਨੇਡਾ ਅਖਤਿਆਰ ਕਰੇਗਾ। ਲੱਗਦਾ ਕੋਈ ਸੰਭਾਵਨਾ ਹੈ ਇਸ ਤਰੀਕੇ ਨਾਲ ਹੋ ਸਕਦਾ ਕੈਨੇਡਾ 'ਚ?
ਦੇਖੋ, ਮਾਈਟ ਬੀ ਰੂਬੀ ਢੱਲਾ ਨੇ ਦੇਖਿਆ ਟਰੰਪ ਨੇ ਇਹੋ ਜਿਹੀ ਅਨਾਉਂਸਮੈਂਟਸ ਕੀਤੀਆਂ ਤੇ ਉਹ ਪ੍ਰੈਜ਼ੀਡੈਂਟ ਬਣ ਗਿਆ, ਤੇ ਆਪ ਸਾਡੀ ਪਾਰਟੀ ਵੀ ਇਹੋ ਜਿਹੀ ਤਗੜੀਆਂ ਅਨਾਉਂਸਮੈਂਟਸ ਕਰੇ ਤੇ ਸ਼ਾਇਦ ਸਾਨੂੰ ਸਿੰਪਥੀ ਵੋਟ ਕੈਨੇਡੀਅਨ ਸਿਟੀਜ਼ਨਸ ਤੋਂ ਮਿਲੇ, because ਕਿਤੇ ਨਾ ਕਿਤੇ ਕੈਨੇਡਾ ਦੇ ਲੋਕ ਵੀ ਦੁਖੀ ਨੇ ਆਪਣੇ ਦੇਸ਼ ਦੇ ਹਾਲਾਤਾਂ ਤੋਂ, ਜੋ ਇਸ ਵੇਲੇ ਉੱਥੇ ਹਾਲਾਤ ਬਣੇ, ਲੜਾਈ ਝਗੜੇ ਹੋ ਰਹੇ ਨੇ, ਇੰਪਲੋਇਮੈਂਟ ਬੜੀ ਘਟ ਗਈ ਹੈਗੀ ਹੈ।
ਹੂੰ ਹਾਂ ਹਾਂ
ਸੋ ਕਿਤੇ ਨਾ ਕਿਤੇ ਟਰੰਪ ਨੇ ਇੱਕ ਰਸਤਾ ਦਿਖਾਇਆ ਹੈ ਵੈਸਟਰਨ ਕੰਟਰੀਜ਼ ਨੂੰ।
ਹੂੰ ਹੂੰ ਹੂੰ
ਦੇਖੋਗੇ ਯੂਰਪ ਵਿੱਚ ਵੀ ਇਹੋ ਜਿਹੇ ਰਾਈਟ ਵਿੰਗ ਲੀਡਰਸ ਆਉਣਗੇ ਹੁਣ ਜਿਹੜੇ ਕਹਿਣਗੇ ਅਸੀਂ ਇਮੀਗ੍ਰੇਸ਼ਨ ਨਹੀਂ ਹੋਣ ਦੇਣੀ, ਤੇ ਜੇ ਉਸ ਪਾਸੇ ਉੱਥੇ ਦੀ ਜਨਤਾ ਤੁਰ ਪਈ ਫਿਰ it will be a strong signal, ਫਿਰ ਇਮੀਗ੍ਰੇਸ਼ਨ ਦੇ ਉੱਤੇ ਨੱਥ ਪਏਗੀ ਪਏਗੀ।
ਹੂੰ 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 ਜੀ।
ਇੱਕ ਚੀਜ਼ ਹੋਰ ਤੁਹਾਨੂੰ ਦੱਸਾਂ, ਕੱਲ੍ਹ ਜਾਂ ਪਰਸੋਂ ਦੇ ਵਿੱਚ ਇੱਕ ਆਫੀਸ਼ੀਅਲ ਕੈਨੇਡੀਅਨ ਗਵਰਨਮੈਂਟ ਨੇ ਅਨਾਉਂਸਮੈਂਟ ਕੀਤੀ ਹੈ ਵੀ ਜਿਹੜੇ ਲੋਕ ਹਿਊਮਨ ਟ੍ਰੈਫਿਕਿੰਗ ਦਾ ਸ਼ਿਕਾਰ ਨੇ, ਫੈਮਿਲੀ ਵਾਇਲੈਂਸ ਦਾ ਸ਼ਿਕਾਰ ਨੇ, ਕੈਨੇਡਾ ਦੀ ਸਰਕਾਰ ਉਹਨਾਂ ਨੂੰ ਬਹੁਤ ਸਪੋਰਟ ਕਰੇਗੀ।
ਹੂੰ
ਸੋ ਮਤਲਬ ਜੇ ਕੋਈ ਹਿਊਮਨ ਟ੍ਰੈਫਿਕਿੰਗ ਦੇ ਰਸਤੇ ਕੈਨੇਡਾ ਪਹੁੰਚਿਆ ਜਾਂ ਗਲਤ ਤਰੀਕਿਆਂ ਨਾਲ ਕਿਸੇ ਨੇ ਉਹਨੂੰ ਕੈਨੇਡਾ ਪਹੁੰਚਾਇਆ ਔਰ ਉਹ ਜਾ ਕੇ ਦੱਸਦਾ ਵੀ ਹਾਂ, ਮੇਰਾ ਅਜ਼ਾਈਲਮ ਦਾ ਕੇਸ ਹੈ ਜਾਂ ਮੇਰੇ ਨਾਲ ਆਹ ਧੱਕਾ ਹੋਇਆ।
ਹੂੰ ਹੂੰ ਹੂੰ
ਕੈਨੇਡਾ ਸਰਕਾਰ ਉਹਨੂੰ 1 ਸਾਲ ਦਾ ਇਸ ਵੇਲੇ ਟੈਂਪਰੇਰੀ ਰੈਜ਼ੀਡੈਂਟ ਪਰਮਿਟ ਦੇ ਰਹੀ ਹੈ, ਨਾਲ ਹੋਰ ਸਪੋਰਟ ਦੇ ਰਹੀ ਹੈ ਔਰ ਇਹਨਾਂ ਵੀਜ਼ਿਆਂ ਤੇ ਪੈਸੇ ਵੀ ਕੋਈ ਨਹੀਂ ਲੈ ਰਹੀ, ਨੋ ਚਾਰਜੇਸ ਅਪਲਾਈ।
ਹੂੰ ਹੂੰ ਇਹਦੇ ਵਿੱਚ ਕਿਸੇ ਵੀ ਕੰਟਰੀ ਦਾ ਹੋ ਸਕਦਾ?
ਕਿਸੇ ਵੀ ਕੰਟਰੀ ਦਾ, ਡਸਨਟ ਅਪਲਾਈ ਵੀ ਇੰਡੀਆ ਤੋਂ, ਕਿਸੇ ਵੀ ਕੰਟਰੀ ਤੋਂ।
ਠੀਕ ਹੈ।
ਸੋ ਇੱਕ ਪਾਸੇ ਅਮਰੀਕਾ ਕੱਢ ਰਿਹਾ ਤੇ ਕੈਨੇਡਾ ਕਹਿੰਦਾ ਕੋਈ ਨਹੀਂ, ਜੇ ਤੁਸੀਂ ਦੁਖੀ ਹੋ, ਪਰੇਸ਼ਾਨ ਹੋ ਤੇ ਅਸੀਂ ਬੈਠੇ ਹਾਂ।
ਹੂੰ ਹੂੰ
ਹੁਣ ਇੱਥੇ ਜਿਹੜੇ 2-3 ਮਹੀਨੇ ਪਹਿਲੇ ਬਹੁਤ ਸਾਰਾ ਬੰਦਾ ਕੈਨੇਡਾ ਬਾਰਡਰ ਟੱਪ ਕੇ ਅਮਰੀਕਾ ਚਲਾ ਗਿਆ ਸੀ, ਜਦੋਂ ਲੱਗ ਰਿਹਾ ਸੀ ਕੈਨੇਡਾ ਨੂੰ ਪੱਕਿਆ ਨਹੀਂ ਕਰਨਾ, ਵਰਕ ਪਰਮਿਟਸ ਨਹੀਂ ਦੇਣੇ, ਉਹਨਾਂ ਦੀ ਸਿਚੁਏਸ਼ਨ ਬੜੀ ਅਲੱਗ ਹੋ ਗਈ।
ਹਾਂ ਹਾਂ
ਹੁਣ ਉਹ ਬਾਰਡਰ ਟੱਪ ਕੇ ਵਾਪਸ ਕੈਨੇਡਾ ਆਉਣ ਨੂੰ ਫਿਰਨਗੇ, ਕਿਉਂਕਿ ਇਹ ਕੈਨੇਡਾ ਔਰ ਅਮਰੀਕਾ ਇਸ ਵੇਲੇ ਇੰਡੀਆ ਪਾਕਿਸਤਾਨ ਬਣ ਗਏ ਹੋਏ ਆ।
ਇਹ ਤਾਂ ਥੋੜਾ ਸਮਾਂ ਪਹਿਲੇ ਮੈਨੂੰ ਲੱਗਦਾ ਬਾਰਡਰ ਟੱਪ ਕੇ ਗਏ ਸੀ। ਹੂੰ
ਜੋ ਟਰੰਪ ਨੇ ਕੈਨੇਡਾ ਦੇ ਉੱਪਰ ਲਗਾ ਦਿੱਤੇ ਟੈਰਿਫਸ ਲਗਾ ਦਿੱਤੇ, ਕਸਟਮ ਡਿਊਟੀਆਂ ਵਧਾ ਦਿੱਤੀਆਂ।
ਹਾਂ ਹੂੰ
ਸੋ ਇਸ ਵੇਲੇ ਜਿੰਨੀ ਦੇਰ ਵੀ ਟਰੰਪ ਦੀ ਸਰਕਾਰ ਹੈ ਤੇ ਕੈਨੇਡਾ ਔਰ ਅਮਰੀਕਾ ਇੰਡੀਆ ਪਾਕਿਸਤਾਨ ਬਣ ਗਏ ਹੋਏ ਆ।
ਹੂੰ ਜਾਣੀ ਕਿ ਜਿਹੜੇ ਗਏ ਸੀਗੇ ਉਹਨਾਂ ਨੂੰ welcome ਕਰ ਰਿਹਾ ਕੈਨੇਡਾ ਫਿਰ ਦੁਬਾਰਾ ਤੋਂ।
ਕਹਿੰਦਾ ਵਾਪਸ ਆ ਜਾਓ, ਕਹਿੰਦਾ ਲੱਗਦਾ ਤੇ ਇਹੀ ਹੈ ਉਹਦਾ ਮਕਸਦ ਤੇ।
ਹਾਂ, ਜਿਵੇਂ ਫਿਰ ਵੱਡੀ ਗਿਣਤੀ 'ਚ ਏਜੰਟ ਵੀ ਇਹਦੇ ਉੱਪਰ ਕੰਮ ਕਰ ਰਹੇ ਨੇ, ਬਹੁਤ ਡਿਮਾਂਡ ਇਹ ਵੀ ਆ ਰਹੀ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ। ਮੈਂ ਚਾਹੁੰਦਾ ਕਿ ਤੁਸੀਂ ਤਾਂ ਇਹਨੂੰ ਬਿਹਤਰ ਤਰੀਕੇ ਨਾਲ ਜਾਣਦੇ ਹੋ, ਥੋੜਾ ਜਿਹਾ ਸਮਝਾਓਗੇ ਕਿ ਇਹ ਡੋਂਕੀ ਲਾਉਂਦੇ ਕਿਵੇਂ ਨੇ, ਕਿਵੇਂ ਉੱਥੇ ਜਾ ਕੇ ਕੇਸ ਇਹਦਾ ਪੈਂਦਾ, ਕਿਵੇਂ ਅਸਾਈਲਮ ਅਪਲਾਈ ਹੁੰਦੀ ਹੈ ਇਹਦੀ?
ਦੇਖੋ, to be very honest Manpreet ji, ਮੈਂ ਵੀ ਇਹਦੇ ਬਾਰੇ ਓਨਾ ਕੁ ਜਾਣਦਾ ਜਿੰਨਾ ਸੁਣਿਆ ਜਾਂ ਇੱਕ ਦੋ ਫਿਲਮਾਂ ਦੇਖੀਆਂ।
ਹੂੰ ਠੀਕ ਹੈ।
ਥੋੜੇ ਦਿਨ ਪਹਿਲਾਂ ਹੀ ਇੱਕ ਮਸਲਾ ਚੱਲ ਰਿਹਾ ਸੀ, ਮੈਂ ਵੀ ਫਿਲਮ ਦੇਖੀ ਆਓ ਮੈਕਸੀਕੋ ਚੱਲੀਏ, ਜਿਹੜੀ ਕਿ ਬੜੀ ਰਿਐਲਿਟੀ ਨਾਲ ਜੁੜੀ ਹੋਈ ਫਿਲਮ ਸੀਗੀ।
ਹਾਂ ਹੂੰ
ਔਰ ਜੋ ਮੈਂ ਸੁਣਿਆ ਉਹ ਵੀ ਇਦਾਂ ਹੀ ਹੁੰਦਾ ਵੀ ਇੱਥੋਂ ਕਿਸੇ ਸਾਊਥ ਅਮਰੀਕਨ ਕੰਟਰੀ ਜਿਹਦੀ ਜਿੱਥੇ ਸੈਟਿੰਗ ਹੈਗੀ, because ਉਹ ਕੰਟਰੀਜ਼ ਵੀ ਬੜੇ ਅੰਡਰ ਡਿਵੈਲਪਡ ਹੈਗੇ, ਕਰਪਸ਼ਨ ਬਹੁਤ ਹੈਗੀ ਉੱਥੇ।
ਰਾਈਟ।
ਉੱਥੇ ਜਿਹੜਾ ਆਪਣੀ ਸੈਟਿੰਗ ਕਰ ਲੈਂਦਾ ਵੀ ਇੱਥੇ ਮੇਰੇ ਬੰਦੇ ਆ ਕੇ ਉਤਰਨੇ ਆ, ਉਹਨਾਂ ਨੂੰ ਏਅਰਪੋਰਟ ਤੋਂ ਐਗਜ਼ਿਟ ਦੇਣਾ, ਉੱਥੋਂ ਫਿਰ ਉਹਨਾਂ ਨੂੰ ਜੰਗਲਾਂ ਦੇ ਰਸਤੇ ਇੱਕ ਕੰਟਰੀ ਟਪਾ, ਦੂਸਰਾ ਕੰਟਰੀ ਟਪਾ, ਤੀਸਰਾ ਕੰਟਰੀ ਟਪਾ।
ਹੂੰ ਹੂੰ
ਜੋ ਨਾਮ ਮੈਂ ਦੇਖੇ ਸੀ ਉਹ 'ਚ ਗੁਆਟੇਮਾਲਾ ਚੋਂ, ਕੋਸਟਾਰੀਕਾ ਚੋਂ, ਪਨਾਮਾ ਚੋਂ ਹੁੰਦੇ ਲੋਕੀ ਪਹੁੰਚਦੇ ਨੇ ਮੈਕਸੀਕੋ, ਉੱਥੋਂ ਫਿਰ ਦੀਵਾਰ ਟੱਪ ਕੇ ਤੇ US 'ਚ ਐਂਟਰ ਕਰ ਜਾਂਦੇ।
ਹੂੰ ਹੂੰ ਹੂੰ
ਉੱਥੇ ਫਿਰ ਉਹਨਾਂ ਨੂੰ ਕੈਂਪਸ 'ਚ ਰੱਖਦੇ ਨੇ, ਕੇਸ ਚਲਾਉਂਦੇ ਨੇ ਉਹਨਾਂ ਤੇ, ਬੌਂਡ ਲੈਂਦੀ US ਦੀ ਗਵਰਨਮੈਂਟ ਉਹਨਾਂ ਕੋਲੋਂ, ਫਿਰ ਫਿਰ ਪੈਸੇ ਲੈਂਦੇ, ਬੌਂਡ ਲੈਂਦੇ ਆ, ਫਿਰ ਉਹਨਾਂ 'ਚ ਟਰੈਕਰ ਲਗਾ ਕੇ ਤੇ ਉਹਨਾਂ ਨੂੰ ਛੱਡ ਦਿੰਦੇ, ਜਾਓ ਕੰਮ ਕਰੋ, ਜਦੋਂ ਤੁਹਾਡਾ ਕੇਸ ਹੋਏਗਾ ਹੀਅਰਿੰਗ ਤੇ ਆਉਣਾ and we should know about your antecedents, ਤੁਸੀਂ ਕਿੱਥੇ ਹੈਗੇ ਹੋ ਉਹ ਸਾਰਾ ਕੁਝ ਸਾਨੂੰ ਪਤਾ ਹੋਣਾ ਚਾਹੀਦਾ।
ਠੀਕ ਹੈ। ਉਹ ਪੈਸੇ ਲੈਂਦੇ ਨੇ। ਠੀਕ ਹੈ। ਹੂੰ ਠੀਕ ਹੈ। ਇਹ ਫਿਰ ਟਰੈਕਰ ਉਹਨਾਂ ਦੇ ਲੱਗੇ ਰਹਿੰਦੇ ਨੇ, ਗਵਰਨਮੈਂਟ ਨੂੰ ਪਤਾ ਰਹਿੰਦਾ ਕਿ ਇਹ ਕਿੱਥੇ ਜਾ ਰਿਹਾ ਬੰਦਾ।
ਬਿਲਕੁਲ, ਉਹਨਾਂ ਕੋਲ ਹਰ ਇੱਕ ਬੰਦੇ ਦਾ ਡਾਟਾ ਹੈਗਾ, ਲੋਕੇਸ਼ਨ ਹੈਗੀ ਹੈ, ਕੌਣ ਬੰਦਾ ਕਿੱਥੇ ਕੀ ਕਰ ਰਿਹਾ, US ਦੀ ਗਵਰਨਮੈਂਟ ਨੂੰ ਇੱਕ ਇੱਕ ਬੰਦੇ ਦਾ ਪਤਾ।
ਹੂੰ ਠੀਕ ਹੈ। ਜਿਵੇਂ USA ਦੇ ਵਿੱਚ ਸਟੂਡੈਂਟਸ ਨੂੰ ਲੈ ਕੇ ਵੀ ਖਬਰ ਆ ਰਹੀ ਸੀਗੀ ਕਿ ਉਹਨਾਂ ਕਾਲਜਾਂ ਦੇ ਉੱਪਰ ਵੀ ਸਖਤੀ ਕੀਤੀ ਜਾ ਰਹੀ ਹੈ ਜਿਹੜੇ ਕੁਝ ਫਰਾਡ ਕਰ ਰਹੇ ਨੇ। ਸਟੂਡੈਂਟ ਉੱਥੇ ਸੇਫ ਨੇ ਜਿਹੜੇ ਗਏ ਹੋਏ ਨੇ?
ਬਿਲਕੁਲ, ਸਟੂਡੈਂਟਸ ਦੇਖੋ, ਸਟੂਡੈਂਟਸ ਬੜੇ ਵਧੀਆ ਪੋਜੀਸ਼ਨ 'ਚ ਆ ਗਏ ਆ ਹੁਣ ਜੋ US 'ਚ ਆਹ ਕੰਮ ਹੋਇਆ, because immigrants ਦੀ ਲੋੜ ਹਰ ਇੱਕ ਇਹੋ ਜਿਹੇ ਕੰਟਰੀ, US ਵਰਗੇ ਕੰਟਰੀ ਨੂੰ, ਆਸਟ੍ਰੇਲੀਆ ਵਰਗੇ ਕੰਟਰੀ ਨੂੰ ਹੈਗੀ ਹੈਗੀ ਆ, ਕਿਉਂਕਿ ਇਹਨਾਂ ਦੀ ਇਕਨੋਮੀ ਲੋਕਾਂ ਦੇ ਸਿਰ ਤੇ ਆ।
ਹੂੰ ਹਾਂ
ਸਟੂਡੈਂਟਸ ਵਾਸਤੇ ਬਹੁਤ ਪੋਜ਼ਿਟਿਵਿਟੀ ਆ ਗਈ ਹੈ ਵੀ ਹਾਂ, ਐਟਲੀਸਟ ਅਸੀਂ ਪੜ੍ਹ ਰਹੇ ਹਾਂ, ਸਾਨੂੰ ਅੱਗੇ ਪੱਕਿਆਂ ਹੋਣ ਦਾ ਕੋਈ ਰਸਤਾ ਬਣ ਜਾਏਗਾ, ਗ੍ਰੀਨ ਕਾਰਡ ਸਾਡੇ ਜਲਦੀ ਬਣ ਜਾਣਗੇ, ਵਰਕ ਪਰਮਿਟਸ ਵਧੀਆ ਤਰੀਕੇ ਨਾਲ ਬਣ ਜਾਣਗੇ। ਹਾਂ, ਉੱਥੇ ਵੀ ਬਹੁਤ ਸਾਰੇ ਐਸੇ ਕਾਲਜਸ ਹੈਗੇ ਨੇ ਜਿਹੜੇ ਕਿ ਜਾਅਲੀ ਕਾਲਜਸ ਕਹਿ ਲਓ, ਫੇਕ ਕਾਲਜਸ, ਜਿਹੜੇ ਸਿਰਫ ਡਿਗਰੀ ਸੈਲ ਕਰਦੇ ਨੇ। ਉਹ ਕਹਿੰਦੇ ਠੀਕ ਆ, ਆਓ ਨਾ ਆਓ। ਇਹੋ ਜਿਹੇ ਕਾਲਜਸ ਉੱਤੇ ਟਾਈਮ ਰਹਿੰਦੇ ਚੱਲਦੇ ਰਹਿੰਦੇ ਐਕਸ਼ਨਸ ਉਹਨਾਂ ਦੇ। ਪਿਛਲੇ ਸਾਲ ਵੀ ਅਸੀਂ ਦੇਖਿਆ ਸੀ, ਤਿੰਨ ਚਾਰ ਕਾਲਜਸ ਦਾ ਭਾਂਡਾ ਫੋੜ ਕੀਤਾ ਸੀਗਾ ਉਹਨਾਂ ਨੇ, ਜਿਨ੍ਹਾਂ 'ਚ ਸਿਰਫ ਬੱਚਿਆਂ ਨੂੰ ਡਿਗਰੀਆਂ ਵੇਚੀਆਂ ਜਾ ਰਹੀਆਂ ਸੀ, ਕੋਈ ਪੜ੍ਹਾਈ ਲਿਖਾਈ ਨਹੀਂ ਸੀ, ਨਾ ਬੱਚੇ ਕਾਲਜਸ ਜਾਂਦੇ ਸੀ। ਉਹ ਇੱਕ ਆਨਗੋਇੰਗ ਪ੍ਰੋਸੈਸ ਹੈ, ਉਹ ਹਰ ਕੰਟਰੀ ਨੇ ਆਪਣੇ ਸਿਸਟਮ ਸੈੱਟ ਕੀਤੇ ਹੈ। ਪਰ ਸਟੂਡੈਂਟਸ ਲਈ ਇਸ ਵੇਲੇ ਬਹੁਤ ਵਧੀਆ ਮੌਕਾ ਹੈਗਾ। ਜਿਹੜੇ ਸਟੂਡੈਂਟ ਹੁਣ US ਜਾਣਗੇ, ਉਹਨਾਂ ਲਈ ਤੇ ਮੌਕਾ ਬਹੁਤ ਸ਼ਾਨਦਾਰ ਹੈ।
ਜਿਵੇਂ ਕੈਨੇਡਾ ਦੇ ਵਿੱਚ ਸਟੂਡੈਂਟ ਗਿਆ, ਐਵੇਂ USA ਕਿਉਂ ਨਹੀਂ ਸਟੂਡੈਂਟ ਲੈਂਦਾ, ਕਿ ਜਾਂ ਫਿਰ ਉੱਥੇ ਸਖਤੀ ਹੋਣ ਕਾਰਨ ਨਹੀਂ ਜਾਂਦੇ?
ਜਾਣ ਕੇ ਹੈਰਾਨ ਹੋ ਗਏ ਮਨਪ੍ਰੀਤ, ਪੂਰੇ ਇੰਡੀਆ ਚੋਂ maximum number of students US ਜਾਂਦੇ ਨੇ।
ਕੈਨੇਡਾ ਤੋਂ ਜ਼ਿਆਦਾ?
ਕੈਨੇਡਾ ਤੋਂ ਵੀ ਜ਼ਿਆਦਾ। US ਦੇ ਵਿੱਚ India maximum number of students ਭੇਜਦਾ, ਜਿਹਦੀ ਗਿਣਤੀ ਕਿਤੇ ਨਾ ਕਿਤੇ 5 ਲੱਖ ਦੀ ਰੇਂਜ ਵਿੱਚ ਪਰ ਈਅਰ ਹੈਗੀ ਹੈ। ਪਰ ਉਹ ਸਟੂਡੈਂਟ ਪੰਜਾਬ ਦੇ ਨਹੀਂ ਹੈਗੇ।
ਪੰਜਾਬ ਵਾਲੇ ਕਿਉਂ ਨਹੀਂ ਉਹਦੇ ਚ ਆਉਂਦੇ?
ਕਿਉਂਕਿ ਇਹ ਵੀ ਇੱਕ ਤਰਾਸਦੀ ਹੈ, ਪੰਜਾਬ ਦੇ ਵਿੱਚ ਜੈਨੂਇਨ ਸਟੂਡੈਂਟਸ ਬਹੁਤ ਘੱਟ ਨੇ। ਮੈਂ ਕਹਿੰਦਾ ਹੈਗੇ ਆ, ਪਰ ਗਿਣਤੀ ਘੱਟ ਹੈ ਉਹਨਾਂ ਦੀ।
ਠੀਕ ਹੈ।
ਸਿਰਫ ਇਹੋ ਜਿਹੇ ਬੱਚੇ ਹੈਗੇ ਆ ਜਿਹੜੇ ਐਂਟਰੀ ਕਰਨਾ ਚਾਹੁੰਦੇ US।
ਠੀਕ ਹੈ।
ਦੇਖੋ, ਤਾਂ ਹੀ ਪੰਜਾਬ ਚੋਂ, ਗੁਜਰਾਤ ਚੋਂ, ਹਰਿਆਣਾ ਚੋਂ ਡੌਂਕੀਆਂ ਇਹਨਾਂ ਸਟੇਟਸ 'ਚ ਜ਼ਿਆਦਾ ਲੱਗਦੀਆਂ। ਆਪਾਂ ਬਹੁਤ ਘੱਟ ਸੁਣਿਆ ਵੀ ਕੋਈ ਤਾਮਿਲਨਾਡੂ ਦਾ ਬੰਦਾ ਡੌਂਕੀ ਲਾ ਰਿਹਾ, ਕੇਰਲਾ ਦਾ ਬੰਦਾ ਡੌਂਕੀ ਲਾ ਰਿਹਾ, ਕਰਨਾਟਕਾ ਦਾ ਬੰਦਾ ਡੌਂਕੀ ਲਾ ਰਿਹਾ। ਮੇਰੇ ਖਿਆਲ ਤੁਸੀਂ ਵੀ ਨਹੀਂ ਸੁਣਿਆ ਹੋਣਾ। ਹੁੰਦੇ ਬਹੁਤ ਵੈਰੀ ਰੇਅਰ, because ਉਹ ਇੱਕ ਗੋਲ ਉਹਨਾਂ ਦਾ ਕਲੀਅਰ ਹੈਗਾ ਵੀ ਅਸੀਂ ਆਹ ਪੜ੍ਹਾਈ ਕਰ ਰਹੇ ਹਾਂ, ਇਹ ਪੜ੍ਹਾਈ ਕਰਨ US ਜਾਣਾ, ਇਹ ਪੜ੍ਹਾਈ ਕਰਕੇ ਸਾਨੂੰ ਆਹ ਕਰੀਅਰ 'ਚ ਮਿਲੇਗਾ, ਫਲਿੱਪ ਮਿਲੇਗਾ। ਹੁਣ ਆਪਾਂ ਕੰਪੈਰੀਜ਼ਨ ਕਰ ਹੀ ਨਹੀਂ ਸਕਦੇ। ਤੁਸੀਂ ਇਹਨਾਂ ਸ਼ਹਿਰਾਂ ਦੇਖੋ, ਬੈਂਗਲੌਰ ਹੈ ਕਰਨਾਟਕਾ ਦੇ ਵਿੱਚ, ਦੁਨੀਆ ਭਰ ਦਾ IT ਹੱਬ ਉੱਥੇ ਆ। ਬੱਚਾ US ਤੋਂ ਪੜ੍ਹ ਕੇ ਆਂਦਾ, ਉਹਨੂੰ ਪਤਾ ਮੈਨੂੰ ਵਾਪਸ ਕਰਨਾਟਕਾ ਆ ਕੇ, ਬੰਗਲੌਰ ਆ ਕੇ ਮੈਨੂੰ ਇੱਥੇ 3 2.5 3 ਲੱਖ ਰੁਪਏ ਦੀ ਨੌਕਰੀ ਮਿਲ ਜਾਣੀ ਹੈ। ਐਂਡ US embassy ਨੂੰ ਵੀ ਇਹੀ ਪਤਾ ਵੀ ਆਹ ਬੱਚਾ ਆ ਰਿਹਾ, ਕਲੀਅਰ ਹੈ, ਇਹਨੂੰ ਆਪਣਾ ਪਾਥ ਕਲੀਅਰ ਹੈਗਾ। ਸਾਡੇ ਇੱਥੇ ਤਾਂ ਇੰਡਸਟਰੀ ਨਹੀਂ ਹੈਗੀ, ਬੱਚਾ ਕੀ ਕਰੇਗਾ? ਨਾਲੇ ਇੱਕ ਮਾਈਂਡਸੈਟ ਇਹ ਹੈ ਵੀ ਮੈਂ ਤੇ ਬਸ ਬਾਹਰ ਜਾਣਾ ਤੇ ਮੁੜਨਾ ਨਹੀਂ।
ਤੇ ਜਾਣਾ ਵੀ ਕੈਨੇਡਾ ਹੀ ਹੈ।
ਕੈਨੇਡਾ ਜਾਣਾ, US ਜਾਣਾ, ਜਿੱਥੇ ਜਾਣਾ, ਮੁੜਨਾ ਨਹੀਂ। ਹੁਣ ਨਹੀਂ ਮੁੜਦੇ। ਗਾਣੇ ਕਿੰਨੇ ਬਣੇ ਹੋਏ, ਹੁਣ ਨਹੀਂ ਮੁੜਦੇ ਯਾਰ ਹੈਂ। ਸੋ ਇਹ ਚੀਜ਼ਾਂ ਟਰੈਵਲ ਕਰਦੀਆਂ, ਇੱਕ ਪ੍ਰੋਫਾਈਲਿੰਗ ਬਣ ਜਾਂਦੀ। ਪੰਜਾਬ ਦਾ ਪਾਸਪੋਰਟ ਖੁੱਲਦਾ ਜਦੋਂ ਅੰਬੈਸੀ ਦੇ ਵਿੱਚ ਬੱਚਾ ਇੰਟਰਵਿਊ ਦੇਣ ਜਾਂਦਾ, ਉਹ ਪਹਿਲਾਂ ਹੀ ਇੱਕ ਮਾਈਂਡਸੈਟ ਬਣ ਜਾਂਦਾ ਵੀ ਯਾਰ ਇਹ ਜੈਨੂਇਨ ਸਟੂਡੈਂਟ ਨਹੀਂ ਹੈ। ਉਹਨੂੰ ਪ੍ਰੂਵ ਕਰਨਾ ਪੈਂਦਾ ਆਪਣੀ ਇੰਟਰਵਿਊ ਦੇ ਦੌਰਾਨ, ਜਿਹੜੇ 1 1.5 2 ਮਿੰਟ ਦਾ ਉਹਨੂੰ ਸਮਾਂ ਮਿਲਦਾ, ਵੀ ਮੈਂ ਕੀ ਰਿਸਰਚ ਲਗਾਈ ਹੈ, ਕਿਹੜੀ ਕਿਹੜੀ ਮੈਨੂੰ ਜਾਣਕਾਰੀ ਹੈਗੀ ਆ। ਉਹਨੂੰ ਇੰਪ੍ਰੈਸ ਕਰਨਾ ਪੈਂਦਾ ਵੀਜ਼ਾ ਆਫੀਸਰ ਨੂੰ, ਤਾਂ ਉਹਨੂੰ ਵੀਜ਼ਾ ਮਿਲਦਾ।
ਠੀਕ ਹੈ ਤ੍ਰਿਵੇਦੀ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਸਾਂਝੀ ਕੀਤੀ।
Thank you ਜੀ।